ਇਹ ਕਾਂਗਰਸੀ ਜਾਂ ਇਹ ਆਮ ਆਦਮੀ ਨਹੀਂ ਗੇ ਵੀ ਹਜ਼ਾਰ ਹਜ਼ਾਰ ਦਵਾਂਗੇ ਜੀ, ਘਰ ਘਰ ਨੌਕਰੀ ਦਵਾਂਗੇ ਜੀ, ਫਲਾਨਾ ਕਰਾਂਗੇ। ਇਹੀ ਫਰਕ ਹੋਣਾ ਬਾਕੀ ਪਾਰਟੀਆਂ 'ਚ। ਉਹ ਸਟੇਜੀ ਭਾਸ਼ਣ ਹੋਰ ਹੁੰਦੇ ਆ, ਇਲੈਕਸ਼ਨਾਂ 'ਚ ਭਾਸ਼ਣ ਹੋਰ ਹੁੰਦੇ ਆ। ਇਹ ਬੱਸਾਂ ਦੀਆਂ ਬਾਡੀਆਂ ਨਹੀਂ ਛੱਡਦੇ, ਇਹ ਮਨਰੇਗਾ ਦਾ ਪੈਸਾ ਨਹੀਂ ਛੱਡਦੇ, ਇਹ ਇਹ ਬਖਸ਼ਣਯੋਗ ਨੇ? ਸਾਰੇ ਕਾਂਗਰਸੀ ਜਿੰਨੇ ਵੀ ਨੇ ਉਸ ਵੇਲੇ ਜਿਹੜੇ ਉੱਥੇ ਹਲਕੇ ਇੰਚਾਰਜ ਸੀ, ਐਮਐਲਏ ਸੀ, ਸਾਰਿਆਂ ਨੂੰ ਨੱਥ ਪਾਉਂਗਾ ਮੈਂ ਕੱਲੇ ਕੱਲੇ ਨੂੰ।
ਕੇਂਦਰੀ ਰਾਜ ਮੰਤਰੀ ਵਜੋਂ ਸਹੁੰ ਚੁੱਕ ਚੁੱਕੇ ਰਵਨੀਤ ਸਿੰਘ ਬਿੱਟੂ ਜਿਹੜੇ ਨੇ ਮੰਤਰੀ ਬਣ ਗਏ ਨੇ ਭਾਜਪਾ ਦੇ ਵਜੋਂ, ਜੋ ਮਾਣ ਬਖਸ਼ਿਆ ਗਿਆ, ਉਹਨਾਂ ਨਾਲ ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਨੇ। ਸਰ, ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਪ੍ਰਦਰਸ਼ਨ ਫਿਲਹਾਲ ਨਹੀਂ ਸੀ ਰਿਹਾ, ਪਰ ਜੋ ਇੱਕ ਵਾਅਦਾ ਕਰਕੇ ਗਏ ਸੀਗੇ ਅਮਿਤ ਸ਼ਾਹ ਜੀ, ਉਹਨੂੰ ਨਿਭਾਉਂਦੇ ਹੋਏ ਦਿਖੇ ਨੇ, ਕੀ ਕਹਿਣਾ?
ਦੇਖੋ, ਗੱਲ ਇਹ ਆ, ਇਹੀ ਫਰਕ ਹੋਣਾ ਬਾਕੀ ਪਾਰਟੀਆਂ 'ਚ। ਉਹ ਸਟੇਜੀ ਭਾਸ਼ਣ ਹੋਰ ਹੁੰਦੇ ਆ, ਇਲੈਕਸ਼ਨਾਂ 'ਚ ਭਾਸ਼ਣ ਹੋਰ ਹੁੰਦੇ ਆ, ਪਰ ਇਹ ਅਸਲੀ ਗੱਲ ਆ, ਜੇ ਕਹਿਤੀ ਲੋਕਾਂ ਮੂਹਰੇ ਜੋ ਕਮਿਟਮੈਂਟ ਕਰਤੀ ਤਾਂ ਕਰਤੀ, ਤੇ ਫਿਰ ਉਹ ਯਾਰੀ ਨਿਭਾਈ ਆ, ਪੁਗਾਈ ਆ। ਤੇ ਹੁਣ ਅੱਗੇ ਵੀ ਜੋ ਪੰਜਾਬ ਨਾਲ ਵਾਅਦੇ ਕੀਤੇ ਆ ਉਹ ਪੂਰੇ ਹੋਣਗੇ। ਇਹ ਉਹ ਇਹ ਕਾਂਗਰਸੀ ਜਾਂ ਇਹ ਆਮ ਆਦਮੀ ਨਹੀਂ ਗੇ ਵੀ ਹਜ਼ਾਰ ਹਜ਼ਾਰ ਦਵਾਂਗੇ ਜੀ, ਘਰ ਘਰ ਨੌਕਰੀ ਦਵਾਂਗੇ ਜੀ, ਫਲਾਨਾ ਕਰਾਂਗੇ। ਇਹਨਾਂ ਨੇ ਜੋ ਕਿਹਾ ਏ ਉਹ ਕਰਕੇ ਦਿਖਾਇਆ। ਤੇ ਅੱਗੇ ਹੁਣ ਪੰਜਾਬ 'ਚ ਨਸ਼ੇ ਦੀ ਗੱਲ ਕੀਤੀ ਆ ਵੀ ਸਤਾਰਾਂ ਜਗ੍ਹਾ ਨਾਰਕੋਟਿਕਸ ਬਿਊਰੋ ਦੇ ਦਫ਼ਤਰ ਬਣਨੇ ਆ, ਉਹ ਬਣਨਗੇ। ਉਦੋਂ ਬਾਅਦ ਜਿਨ੍ਹਾਂ ਨੇ ਲੁੱਟਿਆ, ਜਿਨ੍ਹਾਂ ਨੇ ਪੰਜ ਸਾਲ ਕਾਂਗਰਸੀਆਂ ਨੇ, ਢਾਈ ਸਾਲ ਇਹਨਾਂ ਦੇ ਹੋ ਗਏ, ਕੱਲੇ ਕੱਲੇ ਨੂੰ ਖਿੱਚਾਂਗੇ, ਕਿਉਂਕਿ ਇਹ ਉਹ ਲੀਡਰ ਨੇ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਏ। ਤੇ ਬੜੇ ਬੜੇ ਕੁੜਤੇ ਪਜਾਮੇ ਪਾ ਕੇ ਇਹ ਚਿੱਟੇ ਉਹ ਉਹਦੇ ਵਿੱਚ ਲੁਕੇ ਹੋਏ ਆ। ਇਹ ਕੰਮ ਇਹਨਾਂ ਦੇ ਕੀ ਨੇ? ਸਾਰੇ ਰਲ ਕੇ ਡਰੱਗਸ ਦਾ ਧੰਦਾ ਇਹ ਕਰਦੇ ਆ, ਗੈਂਗਸਟਰਾਂ ਨਾਲ ਜੇਲ੍ਹਾਂ 'ਚ ਬੈਠ ਕੇ ਇਹ ਸੌਦੇ ਕਰਦੇ ਆ। ਉਹ ਸਾਰੀਆਂ ਚੀਜ਼ਾਂ ਏ ਜਿਹੜੇ ਲੋਕਾਂ ਦੇ ਕਾਤਲ ਨੇ, ਤਿੰਨ ਤਿੰਨ ਸੱਤ ਸੱਤ ਸਾਲ ਦੇ ਬੱਚੇ ਤਾਂ ਇਹ ਇਹ ਪਾਰਟੀਆਂ ਦੇ ਪ੍ਰਧਾਨ ਹੋਣਗੇ। ਇਹਨਾਂ ਦੇ ਖਿਲਾਫ ਜਿੱਥੇ ਇਹਨਾਂ ਦੀ ਜਗ੍ਹਾ ਏ ਉੱਥੇ ਇਹ ਪਹੁੰਚਣਗੇ। ਇਹ ਬੱਸਾਂ ਦੀਆਂ ਬਾਡੀਆਂ ਨਹੀਂ ਛੱਡਦੇ, ਇਹ ਮਨਰੇਗਾ ਦਾ ਪੈਸਾ ਨਹੀਂ ਛੱਡਦੇ, ਇਹ ਇਹ ਬਖਸ਼ਣਯੋਗ ਨੇ? ਤੇ ਇਹ ਇਹ ਲੋਕਾਂ ਦੀ ਆ, ਲੋਕ ਸਕੂਟਰਾਂ ਤੇ ਸਾਈਕਲਾਂ ਤੇ ਫਿਰਨ, ਇਹ ਫਿਰਨ ਤਿੰਨ ਤਿੰਨ ਚਾਰ ਚਾਰ ਕਰੋੜ ਦੀਆਂ ਗੱਡੀਆਂ ਤੇ। ਇਹਨਾਂ ਕੋਲ ਕਿਹੜੀ ਖਾਨ ਆ ਜੀ? ਕਿਹੜਾ ਪੈਸਾ ਇਹਨਾਂ ਕੋਲ? ਕਿੱਥੋਂ ਆਉਂਦਾ ਇਹ ਸਾਰਾ ਪੈਸਾ? ਤੇ ਇਸ ਕਰਕੇ ਉਹ ਕੱਲੀ ਕੱਲੀ ਚੀਜ਼ ਆ ਜਿਹੜੀ ਇਹਨਾਂ ਦੀਆਂ ਜ਼ਬਤ ਹੋਣਗੀਆਂ। ਹੁਣ ਇਹ ਕੰਮ ਨਹੀਂ ਚੱਲਣਾ। ਇਹ ਰਲ ਕੇ ਖੇਡਦੇ ਹੋਣਗੇ, ਟੋਪੀਆਂ ਪਾ ਕੇ ਇੱਕ ਦੂਸਰੇ ਨਾਲ ਸਮਝੌਤੇ ਕਰਦੇ ਹੋਣਗੇ। ਮੇਰੇ ਕੋਲ ਇਹ ਕੰਮ ਨਹੀਂ ਚੱਲਣਾ। ਹੁਣ ਇਹ ਸੈਂਟਰ ਸਰਕਾਰ, ਮੈਂ ਮੁੱਖ ਮੰਤਰੀ ਜੀ ਨੂੰ ਵੀ ਇਹ ਸਾਫ਼ ਕਹਿ ਦਿੰਦਾ ਵੀ ਜੇ ਤੁਸੀਂ ਕਾਰਵਾਈ ਕਰਨੀ ਆ ਤਾਂ ਤੁਸੀਂ ਦੇਖ ਲਓ, ਨਹੀਂ ਸੈਂਟਰ ਸਰਕਾਰ ਤਾਂ ਇਹ ਚੀਜ਼ਾਂ ਤੇ ਕਾਰਵਾਈ ਕਰੇਗੀ ਕਰੇਗੀ, ਕਿਉਂਕਿ ਐਡੇ ਐਡੇ ਕਲਸਟਰ ਬਣੇ ਆ, ਸੌ ਸੌ ਕਰੋੜ ਰੁਪਏ ਦੇ ਕਲਸਟਰ ਬਣੇ ਆ।
ਜਿਸ ਦਿਨ
ਸਾਡੇ ਇੱਕ ਹਲਕਾ ਏ ਗਿੱਲ 'ਚ, ਜਿੱਥੇ ਸੌ ਕਰੋੜ ਦਾ ਸੈਂਟਰ ਵੱਲੋਂ ਧਾਂਦਰਾ ਕਲਸਟਰ ਗਿਆ ਹੋਇਆ, ਥੱਲੇ ਪੈਸਾ ਇੱਕ ਨਹੀਂ ਲੱਗਿਆ, ਤੇ ਕਿਵੇਂ ਛੱਡ ਦਾਂਗੇ ਇਹਨਾਂ ਨੂੰ? ਇਸੇ ਤਰੀਕੇ ਨਾਲ ਚੌਦ੍ਹਵੇਂ ਤੇ ਪੰਦਰ੍ਹਵੇਂ ਵਿੱਤ ਕਮਿਸ਼ਨ ਦੇ ਹਰ ਪੰਜਾਹ ਲੱਖ ਤੋਂ ਕਰੋੜ ਰੁਪਈਆ ਪਿੰਡ ਨੂੰ ਗਿਆ ਏ।
ਲੱਗਿਆ ਕਿੱਥੇ ਆ? ਇਸ ਕਰਕੇ ਸਾਰੇ ਕਾਂਗਰਸੀ ਜਿੰਨੇ ਵੀ ਨੇ ਉਸ ਵੇਲੇ ਜਿਹੜੇ ਉੱਥੇ ਹਲਕੇ ਇੰਚਾਰਜ ਸੀ, ਐਮਐਲਏ ਸੀ, ਸਾਰਿਆਂ ਨੂੰ ਨੱਥ ਪਾਉਂਗਾ ਮੈਂ ਕੱਲੇ ਕੱਲੇ ਨੂੰ।
ਸਰ, ਨਸ਼ਿਆਂ ਲਈ ਸਹੁੰ ਖਾਧੀ ਗਈ ਤੇ ਇੰਡਸਟਰੀ ਖਤਮ ਹੋ ਰਹੀ ਹੈ, ਤੇਰਾਂ ਜ਼ੀਰੋ ਦੇ ਨਾਰੇ ਦੇ ਬਹੁਤ ਬਹੁਤ ਦਾਅਵੇ ਜਿਹੜੇ ਕਾ ਪਾਰਟੀਆਂ ਨੂੰ ਲੱਗਦੇ, ਤੁਹਾਡਾ ਕੀ ਵਿਜ਼ਨ ਹੈਗਾ? ਬੇਰੁਜ਼ਗਾਰੀ ਸਭ ਤੋਂ ਵੱਡਾ ਮੁੱਦਾ।
ਮੈਂ ਕਿਹਾ ਜੀ ਕੱਲੀ ਕੱਲੀ ਚੀਜ਼ ਆ ਜਿਹੜੀ ਤੁਸੀਂ ਹੁਣ ਰੋਡ ਮੈਪ ਤਿਆਰ ਆ, ਕੱਲੀ ਕੱਲੀ ਚੀਜ਼ ਆ ਜਿਹੜੀ ਉਹ ਆਉਣ ਵਾਲੇ ਦਿਨਾਂ 'ਚ ਆਪਾਂ ਮਿਲਦੇ ਰਹਿਣਾ ਏ, ਕਰਾਂਗੇ।
ਪੰਜਾਬ ਲਈ ਜੇ ਕੰਮ ਕਰਨਾ ਤੇ ਕਿਸ ਮੰਤਰਾਲੇ ਦੀ ਚਾਹ ਰੱਖਦੇ ਹੋ ਕੋਈ ਕਿ ਹਾਂ ਇਸ ਤਰੀਕੇ ਨਾਲ ਪੰਜਾਬ ਦਾ ਜੋ ਬਿਹਤਰੀਨ ਕੰਮ ਹੋ?
ਗੱਲ ਇਹ ਆ, ਮਿਨਿਸਟਰ ਵੱਡੀ ਗੱਲ ਹੁੰਦੀ ਆ, ਉਹ ਬਣਾਤਾ। ਮਿਨਿਸਟਰੀਆਂ 'ਚ ਕੋਈ ਹੋਵੇ, ਸੈਂਟਰ 'ਚ ਕੰਮ ਕਰਨਾ ਹੈ ਤੇ ਸੂਬੇ ਦੇ ਵਿੱਚ ਹਰ ਚੀਜ਼ ਲੈ ਕੇ ਜਾਣੀ ਹੈ।
ਜੀ ਧੰਨਵਾਦ ਸਰ। ਸੋ ਇਹ ਸਨ ਰਵਨੀਤ ਸਿੰਘ ਬਿੱਟੂ ਜੀ ਜੋ ਸਾਡੇ ਨਾਲ ਖਾਸ ਗੱਲਬਾਤ ਕਰ ਰਹੇ ਸਨ। ਭਾਜਪਾ ਜਿਹੜਾ ਹੈ ਪੰਜਾਬ ਦੇ ਵਿੱਚ ਫਿਲਹਾਲ ਜਿਹੜਾ ਹੈ ਸਹੀ ਪ੍ਰਦਰਸ਼ਨ ਨਹੀਂ ਕਰ ਪਾਈ, ਲੇਕਿਨ ਅਮਿਤ ਸ਼ਾਹ ਜੀ ਜਦੋਂ ਰੈਲੀ ਦੇ ਵਿੱਚ ਪਹੁੰਚੇ ਸੀਗੇ ਲੁਧਿਆਣਾ ਦੇ ਵਿੱਚ ਤੇ ਇੱਕ ਵਾਅਦਾ ਕੀਤਾ ਗਿਆ ਸੀ ਕਿ ਰਵਨੀਤ ਸਿੰਘ ਬਿੱਟੂ ਨੂੰ ਜੇ ਜਿਤਾਇਆ ਜਾਏਗਾ ਤੇ ਉਹਨਾਂ ਨੂੰ ਵੱਡਾ ਮੰਤਰੀ ਜਿਹੜਾ ਹੈ ਜਾਂ ਅਹੁਦਾ ਦਿੱਤਾ ਜਾਏਗਾ, ਇਹਨਾਂ ਨੂੰ ਬਣਾ ਦਿੱਤਾ ਜਾਏਗਾ, ਜਿਸ ਦੇ ਵਾਅਦੇ ਵਜੋਂ ਬੇਸ਼ੱਕ ਸਾਂਸਦ ਨਹੀਂ ਬਣ ਪਾਏ ਤੇ ਕੇਂਦਰੀ ਰਾਜ ਮੰਤਰੀ ਜ਼ਰੂਰ ਬਣ ਚੁੱਕੇ ਨੇ। ਤੇ ਤੀਸਰੀ ਵਾਰ ਲਗਾਤਾਰ ਮੋਦੀ ਸਰਕਾਰ ਜਦੋਂ ਬਣੀ ਹੈ, ਬੀਤੇ ਦਿਨ ਸ਼ਪਥ ਸਮਾਰੋਹ ਦੇ ਵਿੱਚ ਰਵਨੀਤ ਸਿੰਘ ਬਿੱਟੂ ਜੀ ਨੇ ਵੀ ਸਹੁੰ ਚੱਕੀ ਹੈ ਕੇਂਦਰੀ ਰਾਜ ਮੰਤਰੀ ਵੱਲੋਂ। ਹੁਣ ਕਿਸ ਤਰੀਕੇ ਦਾ ਮੰਤਰਾਲਾ ਜਿਹੜਾ ਦਿੱਤਾ ਜਾਏਗਾ ਔਰ ਕਿਸ ਤਰੀਕੇ ਨਾਲ ਪੰਜਾਬ ਦੀ ਬਿਹਤਰੀ ਲਈ ਕੰਮ ਕਰਨਗੇ, ਇਹ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ। ਕੈਮਰਾ ਪਰਸਨ ਰਵਿੰਦਰ ਸਿੰਘ ਦੇ ਨਾਲ ਦਵਿੰਦਰ ਸਿੰਘ ਦਾ unmute, ਦਿੱਲੀ।